ਬੀਤੇ ਦਿਨੀਂ ਭੋਗਪੁਰ ਦੇ ਵਿੱਚ ਇੱਕ ਸ਼ਾਪ ਆ, ਜਿਹੜੀ ਕਿ ਟੈਂਟ ਦੀ ਸ਼ਾਪ ਆ, ਕਾਫੀ ਵੱਡੀ ਸ਼ਾਪ ਆ। ਉਸ ਵੀਰ ਦਾ ਜਿਹੜਾ ਕਾਫੀ ਨੁਕਸਾਨ ਹੋਇਆ ਆ ਔਰ ਜਿਹੜੀ ਭੋਗਪੁਰ ਦੇ ਮਾਰਕੀਟ ਐਸੋਸੀਏਸ਼ਨ ਬਣੀ ਆ, ਉਹ ਜਿਹੜੀ ਐਸੋਸੀਏਸ਼ਨ ਨੇ ਅੱਗੇ ਵੀ ਪਿੱਛੇ ਬੀਤੇ ਦਿਨੀਂ ਵੀ ਇੱਕ ਰੈਸਟੋਰੈਂਟ ਦੇ ਵਿੱਚ ਜਿਹੜੀ ਆ ਉਹ ਅੱਗ ਲੱਗੀ ਸੀ, ਉਹਦੀ ਵੀ ਹੈਲਪ ਕੀਤੀ ਆ ਔਰ ਇਹਨਾਂ ਦੇ ਵੀ ਜਿਹੜੇ ਇਹ ਟੈਂਟ ਦੀ ਜਿਹੜੀ ਦੁਕਾਨ ਆ, ਇਹਨਾਂ ਦੀ ਵੀ ਕੁਛ ਜੋ ਵੀ ਸਾਂਝੇ ਤੌਰ ਤੇ ਹੈਲਪ ਕੀਤੀ ਆ। ਉਹਨਾਂ ਨਾਲ ਗੱਲਬਾਤ ਕਰਦੇ ਆ ਕਿ ਇਹ ਐਸੋਸੀਏਸ਼ਨ ਨੂੰ ਕਿਸ ਤਰ੍ਹਾਂ ਚਲਾ ਰਹੇ ਆ, ਕਿਸ ਤਰ੍ਹਾਂ ਦੇਖ ਰਹੇ ਆ ਔਰ ਇਹ ਸਾਰਾ ਅਰੇਂਜਮੈਂਟ ਕਿਸ ਤਰ੍ਹਾਂ ਕਰਦੇ ਆ।
ਫਤਿਹ ਬੁਲਾਉਂਦੇ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੋ ਸਾਡੇ ਵੱਡੇ ਵੀਰ ਦੇ 16 ਤਰੀਕ ਨੂੰ ਸੱਗੀ ਟੈਂਟ ਹਾਊਸ ਦੇ ਅੱਗ ਲੱਗੀ ਸੀਗੀ, ਆਪਾਂ ਸਾਰੇ ਦੁਕਾਨਦਾਰਾਂ ਨੇ ਬੜਾ ਜ਼ੋਰ ਲਾਇਆ, ਉੱਥੇ ਅੱਗ ਬੁਝਾਉਣ ਦੀ ਬਹੁਤ ਕੋਸ਼ਿਸ਼ ਕੀਤੀ, ਬਟ ਜਿਹੜੀ ਅੱਗ ਸੀਗੀ ਉਹ ਪੂਰੀ ਤਰ੍ਹਾਂ ਫੈਲ ਗਈ ਸੀ। ਆਪਾਂ ਉਹਨਾਂ ਦਾ ਕੋਈ ਉੱਥੇ ਬਚਾਅ ਨਹੀਂ ਕਰ ਸਕੇ। ਜੋ ਉਹਨਾਂ ਦਾ ਸਾਰਾ ਸਮਾਨ ਸੀਗਾ ਉਹ ਸੜ ਕੇ ਨਾ ਪੂਰੀ ਤਰ੍ਹਾਂ ਰਾਖ ਹੋ ਗਿਆ ਸੀਗਾ। ਉਸ ਤੋਂ ਬਾਅਦ ਅਸੀਂ ਇੱਕ ਜੋ ਸਾਡੀ ਐਸੋਸੀਏਸ਼ਨ ਦੀ 25 ਮੈਂਬਰ ਦੀ ਕਮੇਟੀ ਹੈਗੀ ਆ, ਅਸੀਂ ਉਹਨਾਂ ਨਾਲ ਮਿਲ ਕੇ ਇੱਕ ਸਲਾਹ ਕੀਤੀ ਸੀਗੀ। ਅਸੀਂ ਇਸ ਵੀਰ ਦਾ ਜਿਹੜਾ ਸਾਰੇ ਦਾ ਸਾਰਾ ਨੁਕਸਾਨ ਹੋ ਗਿਆ ਸੀ, ਕੋਈ ਵੀ ਚੀਜ਼ ਇੱਕ ਵੀ ਆਪਾਂ ਕਹਿੰਦੇ ਆ ਵੀ ਨਹੀਂ ਸੀ ਬਚੀ ਉਹ। ਤੇ ਅਸੀਂ ਮੈਂਬਰਾਂ ਨੇ ਇੱਕ ਸਲਾਹ ਕਰਕੇ ਕਮੇਟੀ ਜੋ ਵੀ ਸਾਡੀ ਹੈਗੀ ਆ, ਅਸੀਂ ਦੁਕਾਨਦਾਰਾਂ ਦੇ ਮੋਹਰੇ ਅਪੀਲ ਕੀਤੀ ਸੀ, ਜੋ ਸਾਡੇ ਐਸੋਸੀਏਸ਼ਨ ਦੇ ਨਾਲ ਜਿੰਨੇ ਵੀ ਦੁਕਾਨਦਾਰ ਜੁੜੇ ਨੇ, ਕਿ ਸੱਗੀ ਭਾਈ ਦਾ ਬਹੁਤ ਜ਼ਿਆਦਾ ਨੁਕਸਾਨ ਹੋਇਆ ਆ ਤੇ ਆਪਾਂ ਉਹਨਾਂ ਦੀ ਹੈਲਪ ਲਈ ਜੋ ਆਪਣੀ ਨੇਕ ਕਮਾਈ ਦੇ ਵਿੱਚੋਂ ਥੋੜ੍ਹੇ ਥੋੜ੍ਹੇ ਜੋ ਵੀ ਕਿਸੇ ਨੇ ਸੇਵਾ ਦੇਣੀ ਆ ਉਹ ਜ਼ਰੂਰ ਦੇਵੇ। ਪਰ ਬਹੁਤ ਸਾਰੇ ਦੁਕਾਨਦਾਰਾਂ ਨੇ, ਜਿੰਨੇ ਵੀ ਭੋਗਪੁਰ ਦੇ ਐਸੋਸੀਏਸ਼ਨ ਦੇ ਸੀਗੇ ਦੁਕਾਨਦਾਰ, ਉਹਨਾਂ ਨੇ ਬਹੁਤ ਵੱਧ ਚੜ੍ਹ ਕੇ ਬਹੁਤ ਮਤਲਬ ਸਾਥ ਦਿੱਤਾ। ਤੇ ਕੁਝ ਸਾਡੇ ਵੱਡੇ ਵੀਰ ਇਦਾਂ ਦੇ ਹੈਗੇ ਆ ਵੀ ਜਿਨ੍ਹਾਂ ਨੇ ਇੱਕ ਆਪਸ਼ਨ ਦਿੱਤੀ ਸੀਗੀ ਕਿ ਜਿੰਨੇ ਲਿਖਣੇ ਆ ਲਿਖ ਲਓ, ਵੀ ਜੇ ਕਿਸੇ ਨੇ ਕੋਈ ਲੱਖ, 2 ਲੱਖ, ਇੱਥੇ ਤੱਕ ਵੀ ਇੱਕ ਮਤਲਬ ਆਵਾਜ਼ ਆਈ ਸੀਗੀ। ਤੇ ਮੈਂ ਇੱਕ ਸਾਡੇ ਹੋਰ ਮੈਂਬਰ ਸੀ, ਉਹ ਮੈਨੂੰ 51,000 ਰੁਪਈਆ ਦੇ ਕੇ ਗਏ। ਉਹ ਕਹਿੰਦੇ ਮੈਂ ਇੱਕ ਸ਼ਰਤ ਤੇ ਦੇਣਾ ਕਿ ਮੇਰਾ ਨਾਮ ਨਾ ਆਵੇ ਵਿੱਚ। ਇਦਾਂ ਦੇ ਵੀ ਦਾਨੀ ਸੱਜਣ ਹੈਗੇ ਸਾਡੇ ਦੁਕਾਨਦਾਰ ਵੀਰ। ਪਰ ਅਸੀਂ ਇੱਕ ਬੇਨਤੀ ਕਰਦੇ ਹਾਂ ਕਿ ਜੋ ਵੀ ਦੁਕਾਨਦਾਰ ਹੈਗੇ ਆ, ਉਹ ਆਪਣੇ ਬੈਟਰੀ ਇਨਵਰਟਰ ਦਾ ਜਿੱਥੇ ਵੀ ਲੱਗਾ ਹੈਗਾ, ਉਹਨੂੰ ਪੂਰੀ ਤਰ੍ਹਾਂ ਨਾਲ ਮੇਨਟੇਨੈਂਸ ਰੱਖਣ, ਤਾਂ ਕਿ ਜੋ ਇਦਾਂ ਦਾ ਸ਼ਾਰਟ ਸਰਕਟ ਹੁੰਦਾ ਆ, ਉਹ ਇਦਾਂ ਦੀ ਘਟਨਾ ਨਾ ਹੋਵੇ। ਤੇ ਅਸੀਂ ਸੱਗੀ ਸਾਹਿਬ ਨੂੰ ਅੱਜ 6,30,000 ਰੁਪਈਆ ਦੁਕਾਨਦਾਰ ਐਸੋਸੀਏਸ਼ਨ ਨੇ ਸਾਰੇ ਤਰ੍ਹਾਂ ਜੋ ਵੀ ਸੀਗਾ ਉਹ ਇਕੱਠਾ ਕਰਕੇ ਦਿੱਤਾ ਆ। ਬਹੁਤ ਅਸੀਂ ਥੈਂਕਸਫੁਲ ਹਾਂ ਸਾਰੇ ਦੁਕਾਨਦਾਰਾਂ ਦਾ, ਜਿਨ੍ਹਾਂ ਨੇ ਬਹੁਤ ਵੱਧ ਚੜ੍ਹ ਕੇ ਹਿੱਸਾ ਜੋ ਵੀ ਆਪਣਾ ਪਾਇਆ ਹੈਗਾ। Thank you very much.
Saggi tent house ਦੇ ਜਿਹੜੇ ਓਨਰ ਆ, ਉਹਨਾਂ ਨਾਲ ਵੀ ਗੱਲਬਾਤ ਕਰਾਂਗੇ ਵੀ ਅੱਜ ਜਿਹੜਾ ਭੋਗਪੁਰ ਸਾਰੇ ਦੁਕਾਨਦਾਰਾਂ ਨੇ ਰਲ ਮਿਲ ਕੇ ਜਿਹੜਾ ਇੱਕ ਰਾਸ਼ੀ ਇਕੱਠੀ ਕਰਕੇ ਦਿੱਤੀ ਆ, ਕਿੱਦਾਂ ਦਾ ਅੱਜ ਦਿਲ ਨੂੰ ਕਿੱਦਾਂ ਦਾ, ਕਿਉਂਕਿ ਹਰਜਾਨਾ ਜਿਹੜਾ ਲੱਗਾ ਵਾ, ਜਿਹੜਾ ਤੁਹਾਨੂੰ ਜਿਹੜਾ ਕਿ ਨੁਕਸਾਨ ਜਿਹੜਾ ਹੋਇਆ ਵਾ, ਉਹ ਤਾਂ ਪੂਰਾ ਨਹੀਂ ਹੋ ਸਕਦਾ। ਉਹ ਤਾਂ ਜਿਹੜੀ ਮਾਰ ਪਈ ਆ ਪਰਮਾਤਮਾ ਵੱਲੋਂ, ਉਹ ਤਾਂ ਪੂਰੀ ਨਹੀਂ ਹੋ ਸਕਦੀ, ਪਰ ਇੱਕ ਜਿਹੜਾ ਸਾਥ ਦਿਖਾਇਆ, ਪਿਆਰ ਦਿਖਾਇਆ ਭੋਗਪੁਰ ਦੇ ਦੁਕਾਨਦਾਰਾਂ ਨੇ, ਕਿੱਦਾਂ ਦਾ ਲੱਗ ਰਿਹਾ?
ਬਹੁਤ ਬਹੁਤ ਜ਼ਿਆਦਾ ਪਿਆਰ ਦੁਕਾਨਦਾਰ ਭਰਾਵਾਂ ਵੱਲੋਂ, ਔਰ ਮੈਂ ਬਹੁਤ ਰਿਣੀ ਹਾਂ ਇਹਨਾਂ ਦਾ, ਰੋਮ ਰੋਮ ਕਰਜ਼ਾਈ ਮੈਂ ਜੀ ਇਹਨਾਂ ਦਾ। ਜਦੋਂ ਵੀ ਜਿੱਥੇ ਮਰਜ਼ੀ ਆਵਾਜ਼ ਮਾਰਨ, ਮੈਂ ਰਾਤ ਦੇ 12 ਵਜੇ, 1 ਵਜੇ, ਜਦੋਂ ਮਰਜ਼ੀ ਆਵਾਜ਼ ਮਾਰਨ, ਮੈਂ ਖੜ੍ਹਾ ਹਾਂ। ਬਹੁਤ ਬਹੁਤ ਤਹਿ ਦਿਲੋਂ ਧੰਨਵਾਦ ਜੀ ਸਾਰਿਆਂ ਦਾ, ਮਾਰਕੀਟ ਕਮੇਟੀ ਐਸੋਸੀਏਸ਼ਨ ਦਾ ਔਰ ਹੋਰ ਸਾਰੇ ਪਤਵੰਤੇ ਸੱਜਣਾਂ ਦਾ। ਮੇਰੇ ਟਾਂਡੇ ਤੋਂ ਵੀ ਕਾਫੀ ਟੈਂਟ ਯੂਨੀਅਨ ਦੇ ਵੀ, ਉਹਨਾਂ ਨੇ ਵੀ ਕਾਫੀ ਮਦਦ ਮੈਨੂੰ ਦਿੱਤੀ ਹੈ ਜੀ। ਹਾਲਾਂਕਿ ਉਹਨਾਂ ਨਾਲ ਮੇਰਾ ਲੈਣ ਦੇਣ ਕੋਈ ਨਹੀਂ, ਉਹਨਾਂ ਵੀ ਮਾਰਕੀਟ 'ਚ ਮੈਨੂੰ ਬਹੁਤ ਮਦਦ ਦਿੱਤੀ ਹੈ। ਬਾਕੀ ਭੋਗਪੁਰ ਯੂਨੀਅਨ ਆਪਣੇ ਮਾਰਕੀਟ ਐਸੋਸੀਏਸ਼ਨ ਦਾ ਬਹੁਤ ਧੰਨਵਾਦ, ਤਹਿ ਦਿਲੋਂ ਧੰਨਵਾਦ ਜੀ। ਮੇਰਾ ਰੋਮ ਰੋਮ ਕਰਜ਼ਾਈ ਰਹੂਗਾ ਜੀ ਇਹਨਾਂ ਦਾ। ਇੰਨੇ ਸ਼ਬਦ ਬੋਲੂੰਗਾ ਜੀ ਮੈਂ।
ਹਨ ਜਿਨ੍ਹਾਂ ਦੀ ਹੈਲਪ ਕੀਤੀ ਗਈ ਆ, ਕਾਫੀ ਇਹਨਾਂ ਦਾ ਜਿਹੜਾ ਮਨ ਭਾਰਾ ਵੀ ਸੀਗਾ, ਦੇਖਿਆ ਗਿਆ ਆ। ਪਰ ਫਿਰ ਵੀ ਅੱਜ ਮੈਂ ਵੀ ਇਹੀ ਕਹਾਂਗਾ, Jiwan Lehar ਟੀਮ ਦੇ ਵੱਲੋਂ ਏਕਤਾ ਬਹੁਤ ਜ਼ਰੂਰੀ ਆ। ਅੱਜ ਇਸ ਮਾਰਕੀਟ ਦਾ ਜਿਹੜਾ ਏਕਾ ਸੀਗਾ, ਜਿਹਦੇ ਕਰਕੇ ਅੱਜ ਇਸ ਭਾਈ ਨੂੰ ਚਲੋ ਜਿੰਨੀ ਵੀ ਪਰ ਥੋੜ੍ਹੀ ਵੀ ਜਿੰਨੀ ਵੀ ਪਰ ਉਹਨੂੰ ਹੈਲਪ ਮਿਲੀ ਆ, ਔਰ ਇਹ ਉਸ ਵੀਰ ਨੇ ਬੜੇ ਤਹਿ ਦਿਲੋਂ ਇਸ ਮਾਰਕੀਟ ਐਸੋਸੀਏਸ਼ਨ ਦਾ ਧੰਨਵਾਦ ਕੀਤਾ ਆ।